ਦੀਵਾਲੀ ਦੇ ਮੌਕੇ ਤੇ ਪੰਜ ਬੈਗ ਗੋਦਰੇਜ ਦੇ ਖਰੀਦੋ ਤੇ ਇੱਕ ਮੂਵ ਮੈਜਿਕ ਸਪਲੀਮੈਂਟ ਫ੍ਰੀ ਲਓ। ਤੇ ਤੁਹਾਨੂੰ ਦੱਸ ਦਈਏ ਕਿ ਸਾਡੀ ਜਿਹੜੀ ਹੈੱਡ ਬ੍ਰਾਂਚ ਹੈ, ਉਹ ਭਾਦਸੋਂ ਸ਼ਹਿਰ ਦੇ ਵਿੱਚ ਹੈ, ਪਟਿਆਲਾ ਰੋਡ ਤੇ ਬਾਬਾ ਪੀਰ ਦੇ ਬਿਲਕੁਲ ਸਾਹਮਣੇ। ਤੇ ਸਾਡੀਆਂ ਦੋ, ਤਿੰਨ, ਚਾਰ ਬ੍ਰਾਂਚਾਂ ਜਿਹੜੀਆਂ ਹੋਰ ਵੀ ਨੇ, ਕਿ ਜਿੱਦਾਂ ਕਿ ਚਹਿਲ ਹੋ ਗਈ, ਸਹੌਲੇ ਹੋਈ, ਕਕਰਾਲਾ ਹੋ ਗਿਆ, ਤੇ ਅਸੀਂ ਪਟਿਆਲਾ ਤੇ ਅਮਲੋਹ ਨਵਾਂ ਸ਼ੁਰੂ ਕਰਨ ਜਾ ਰਹੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਮੰਡੇਰ ਟ੍ਰੇਡਿੰਗ ਕੰਪਨੀ ਭਾਦਸੋਂ ਵੱਲੋਂ ਸਾਰੇ ਦੇਸ਼ ਵਾਸੀਆਂ ਨੂੰ ਇਸ ਦੀਵਾਲੀ ਔਰ ਬੰਦੀ ਛੋੜ ਦਿਵਸ ਦੀਆਂ, ਵਿਸ਼ਵਕਰਮਾ ਡੇ ਦੀਆਂ ਲੱਖ ਲੱਖ ਮੁਬਾਰਕਾਂ। ਸੋ ਅੱਜ ਅਸੀਂ ਤੁਹਾਨੂੰ ਦੱਸਣ ਲੱਗੇ ਹਾਂ ਕਿ ਅਸੀਂ ਮੰਡੇਰ ਟ੍ਰੇਡਿੰਗ ਕੰਪਨੀ ਭਾਦਸੋਂ ਆਪਣੇ ਕਿਸਾਨ ਵੀਰਾਂ ਦੇ ਲਈ ਤੇ ਡੈਰੀ ਫਾਰਮਿੰਗਸ ਦੇ ਲਈ, ਲੋਕਾਂ ਦੇ ਲਈ ਕੀ ਇੱਕ ਸਪੈਸ਼ਲ ਚੀਜ਼ ਮਤਲਬ ਲੈ ਕੇ ਆਈ ਹੈ। ਸਭ ਤੋਂ ਪਹਿਲਾਂ ਤੁਹਾਨੂੰ ਦੱਸਣਾ ਚਾਹਾਂਗੇ ਕਿ ਗੋਦਰੇਜ ਪਸ਼ੂ ਆਹਾਰ, ਅਸੀਂ ਇਹਦੇ ਨਾਲ ਕੰਮ ਕਰਦਿਆਂ ਨੂੰ ਤਕਰੀਬਨ ਸਾਨੂੰ 3-4 ਸਾਲ ਹੋ ਗਏ ਆ। ਔਰ ਪਸ਼ੂਆਂ ਦੇ ਲਈ ਹਰੇਕ ਮਤਲਬ ਕਿ ਛੋਟੇ ਬੱਚੇ ਤੋਂ ਲੈ ਕੇ ਵੱਛੀ ਤੱਕ ਦੀ ਇਹਨਾਂ ਕੋਲ ਫੀਡ ਹੈ ਤੇ ਜਿਹੜੀ ਅਸੀਂ ਪ੍ਰੋਵਾਈਡ ਕਰਦੇ ਹਾਂ ਹੋਲਸੇਲ ਰੇਟ ਤੇ। ਸਾਡੇ ਨਾਲ ਕਿਸਾਨ ਵੀਰ ਜੁੜ ਕੇ ਔਰ ਡੇਅਰੀ ਧੰਦੇ ਵਾਲੇ ਵੀਰ ਜੁੜ ਕੇ ਬਹੁਤ ਚੰਗਾ ਮੁਨਾਫਾ ਲੈ ਸਕਦੇ ਆ। ਸਭ ਤੋਂ ਪਹਿਲਾਂ ਤੁਹਾਨੂੰ ਦੱਸਣਾ ਚਾਹਾਂਗੇ ਕਿ ਆਪਣੇ ਕੋਲ ਕਾਫ ਸਟਾਰਟਰ, ਜੋ ਮਤਲਬ ਕਿ 25 ਕਿਲੋ ਦੀ ਪੈਕਿੰਗ ਦੇ ਵਿੱਚ ਫੀਡ ਆਉਂਦੀ ਹੈ, 16 ਦਿਨ ਤੇ ਜਿਹੜੇ ਹੁੰਦੇ ਆ ਨਵੇਂ ਬੱਚੇ, ਉਹਨਾਂ ਨੂੰ 6 ਮਹੀਨੇ ਤੱਕ ਇਹ ਕੰਮ ਕਰਦੇ ਆ। ਦੂਸਰੇ ਨੰਬਰ ਤੇ ਕਾਫ ਗਰੋਵਰ, ਜਿਹੜੀ ਉਹਨਾਂ ਨੂੰ ਜਲਦੀ ਜਵਾਨ ਕਰਨ 'ਚ ਮਦਦ ਕਰਦੀ ਆ। ਤੀਸਰੇ ਨੰਬਰ ਤੇ ਆ ਜਾਂਦੀ ਹੈ ਹੀਫਰ ਫੀਡ, ਪਸ਼ੂ ਨੂੰ AI ਹੋਣ ਤੋਂ ਬਾਅਦ ਸੂਣ ਤੱਕ। ਔਰ ਇੱਕ ਸਪੈਸ਼ਲ ਚੀਜ਼ ਆ ਜਾਂਦੀ ਹੈ ਜਿਹੜੀ ਲੈਕਟੇਸ਼ਨ ਪੀਰੀਅਡ ਦੇ ਲਈ ਹੁੰਦੀ ਹੈ, ਉਹ ਸਿਰਫ 25 ਦਿਨ ਜਿਹੜੀ ਪਹਿਲਾਂ ਪੈਂਦੀ ਹੈ। ਉਸ ਤੋਂ ਬਾਅਦ ਮਿਲਕਿੰਗ ਦੇ ਲਈ ਬੋਵੀਨੋ ਫੀਡ, ਔਰ ਇਹਦੀ ਖਾਸੀਅਤ ਇਹ ਹੈ ਕਿ ਇਹ ਸਿਰਫ 10 ਲੀਟਰ ਮਗਰ ਸਿਰਫ 3 ਕਿਲੋ ਫੀਡ ਪੈਣੀ ਹੈ। ਯਾਨੀ ਕਿ ਆਮ ਫੀਡਾਂ ਦੀ ਜੇ ਆਪਾਂ ਗੱਲ ਕਰਦੇ ਹਾਂ, ਉਹ 1 ਲੀਟਰ ਦੇ ਮਗਰ 500 ਗ੍ਰਾਮ ਫੀਡ ਪਾਉਂਦੇ, ਉਹਦੀ ਡੋਜ਼ ਹੈ ਜਿਹੜੀ ਉਹ ਰਿਕਮੈਂਡ ਕੀਤੀ ਜਾਂਦੀ ਹੈ। ਪਰ ਜਿਹੜੀ ਇਹ ਫੀਡ ਹੈ, ਜੇ ਤੁਸੀਂ ਪਾਓਗੇ, ਇਹ ਸਿਰਫ 10 ਲੀਟਰ ਮਗਰ 3 ਕਿਲੋ ਫੀਡ ਸਫੀਸ਼ੀਐਂਟ ਰਹੇਗੀ ਔਰ ਤੁਹਾਡੇ ਪਸ਼ੂ ਦੀ ਜਿਹੜੀ ਸਿਹਤ ਹੈ ਉਹ ਵੀ ਬਹੁਤ ਵਧੀਆ ਰਹੇਗੀ। ਅੱਗੇ ਦੂਸਰੇ ਨੰਬਰ ਤੇ ਅਸੀਂ ਜਿਹੜੀਆਂ ਕਿਸਾਨਾਂ ਨੂੰ ਜ਼ਿਆਦਾ ਸਹੂਲਤਾਂ ਦੇ ਰਹੇ ਹਾਂ, ਉਹ ਕਿ ਜੋ ਵੀ ਖਲ ਫੀਡ ਅਸੀਂ ਪ੍ਰੋਵਾਈਡ ਕਰਾਉਂਦੇ ਹਾਂ, ਉਹ ਹੋਲਸੇਲ ਰੇਟ ਤੇ ਮਿਲਦੀ ਹੈ ਕਿ ਬਾਜ਼ਾਰ ਦੇ ਨਾਲੋਂ ਸਸਤੀ ਹੁੰਦੀ ਹੈ। ਦੂਸਰੇ ਨੰਬਰ ਤੇ ਜਿਹੜੀ ਪਹੁੰਚ ਹੈ, ਉਹ ਸਾਡੀ ਬਿਲਕੁਲ ਮੁਫਤ ਕੀਤੀ ਜਾਂਦੀ ਹੈ। ਕਿਸੇ ਵੀ ਬੰਦੇ ਨੂੰ ਆਪਣੇ ਨਜ਼ਦੀਕੀ ਸ਼ਹਿਰ ਤੋਂ, ਭਾਦਸੋਂ ਤੋਂ ਜੇ ਜ਼ਰੂਰਤ ਹੈ, 5-7 ਕਿਲੋਮੀਟਰ ਦੇ ਏਰੀਏ ਦੇ ਵਿੱਚ, 10 ਕਿਲੋਮੀਟਰ ਦੇ ਏਰੀਏ 'ਚ ਦੋ ਬੈਗ, ਪੰਜ ਬੈਗ ਫੀਡ ਦੇ, ਖਲ ਦੇ ਚਾਹੀਦੇ ਆ, ਉਹ ਸਾਡੇ ਵੱਲੋਂ ਫ੍ਰੀ ਡਿਲੀਵਰ ਕੀਤੇ ਜਾਂਦੇ ਆ। ਤੇ ਤੀਜੇ ਨੰਬਰ ਤੇ ਜਿਹੜੀ ਸਭ ਤੋਂ ਚੰਗੀ ਗੱਲ ਹੈ ਔਰ ਕਿਸਾਨ ਵੀਰਾਂ ਨੂੰ ਇਹਦੇ ਨਾਲ ਬਹੁਤ ਫਾਇਦਾ ਵੀ ਹੈ ਔਰ ਹੋ ਵੀ ਰਿਹਾ, ਅੱਗੇ ਵੀ ਹੋਏਗਾ, ਕਿ ਅਸੀਂ ਪਸ਼ੂਆਂ ਦੇ ਡਾਕਟਰ, ਉਹਨਾਂ ਦੀ ਸਹੂਲਤ ਅਸੀਂ ਫ੍ਰੀ ਪ੍ਰੋਵਾਈਡ ਕਰਵਾ ਰਹੇ ਹਾਂ ਜਿਹੜੇ ਜਿਹੜੇ ਵੀ ਸਾਡੇ ਕਸਟਮਰ ਜਾਂ ਯੂਜ਼ਰਸ ਨੇ। ਤੇ ਨਾਲ ਪਸ਼ੂ ਦੇ ਡਾਕਟਰਾਂ ਦੇ ਨਾਲ ਜੋ ਵੀ ਜਿੱਥੇ ਤੱਕ ਮਤਲਬ ਜ਼ਰੂਰਤ ਹੁੰਦੀ ਹੈ ਕਿ ਪਸ਼ੂਆਂ ਦੀਆਂ ਦਵਾਈਆਂ ਨੇ, ਉਹ ਵੀ ਸਾਡੇ ਵੱਲੋਂ ਫ੍ਰੀ ਆਫ ਕਾਸਟ ਦਵਾਈ ਮਤਲਬ ਦਿੱਤੀਆਂ ਜਾਂਦੀਆਂ ਨੇ। ਜਿੱਦਾਂ ਕਿ ਆਪਾਂ ਇੱਕ ਗੱਲ ਕਰੀਏ, ਹਰੇਕ 3 ਮਹੀਨੇ ਬਾਅਦ ਹਰੇਕ ਪਸ਼ੂ ਨੂੰ, ਹਰੇਕ ਡੇਅਰੀ ਫਾਰਮਰ ਤੇ ਇੱਕ ਜ਼ਰੂਰਤ ਹੁੰਦੀ ਹੈ ਫਰਬੈਂਡਾਬਿਜ਼ੋਲ ਦੀ, ਉਹ ਜਿਹੜੀ ਡੀਵਾਰਮਿੰਗ ਹੁੰਦੀ ਹੈ, ਉਹ ਸਾਡੇ ਵੱਲੋਂ ਫ੍ਰੀ ਆਫ ਕਾਸਟ ਹੈ। ਅਦਰ ਜੇ ਕਿਸੇ ਬੰਦੇ ਨੂੰ ਵੈਸੇ ਕੋਈ ਐਮਰਜੈਂਸੀ ਜ਼ਰੂਰਤ ਹੋਵੇ, ਉਹਦੇ ਲਈ ਵੀ ਸਾਡੇ ਕੋਲ ਡਾਕਟਰ ਨੇ। ਸਾਡੇ ਕੋਲ ਬਹੁਤ ਸੀਨੀਅਰ ਡਾਕਟਰ ਜਿਹੜੀ ਗੋਦਰੇਜ ਵੱਲੋਂ ਅਸੀਂ ਪ੍ਰੋਵਾਈਡ ਕਰਵਾਉਣ ਦੀ ਸਹੂਲਤ ਦੇ ਰਹੇ ਹਾਂ। ਤੇ ਤੁਹਾਨੂੰ ਮੈਂ ਇੱਕ ਦਿਖਾਉਣਾ ਚਾਹਾਂਗਾ ਕਿ ਗੋਦਰੇਜ ਦੀ ਖਲ ਹੈ ਜਿਹੜੀ ਸਸਤੇ ਰੇਟ ਤੇ, ਇਹ ਤਾਂ ਸੌਰੀ ਪਹਿਲਾਂ ਦੱਸ ਰਹੀ ਕਿ ਡੇਲੀ ਦਾ ਇਹਦਾ ਮਤਲਬ ਕਿ ਜੋ ਵੀ ਹੁੰਦਾ ਬਈ ਮਾਰਕੀਟ ਦਾ ਰੇਟ ਹੈ। ਅੱਜ ਦਾ ਇਹਦਾ ਰੇਟ ਸਿਰਫ 1300 ਰੁਪਏ ਹੈ, 1300 ਰੁਪਏ ਪਰ ਬੈਗ, ਔਰ ਬਿਲਕੁਲ ਕੱਚੀ ਖਲ ਹੈ। ਤੇ ਇੱਕ ਅੱਗੇ ਇੱਕ ਹੋਰ ਸੈਂਪਲ ਤੁਹਾਨੂੰ ਚੈੱਕ ਕਰਾਉਂਦੇ ਆ। ਇਹ ਇੱਕ ਆ ਜਾਂਦਾ ਮੈਸ਼ ਫੀਡ ਆ ਜਾਂਦੀ ਹੈ ਇਹ। ਤੇ ਇੱਕ ਹੋਰ ਜਿਹੜੀ ਇੱਕ ਮਤਲਬ ਕਿ ਪਸ਼ੂਆਂ ਦੇ ਲਈ ਤੁਹਾਨੂੰ ਇੱਕ ਦੱਸਣੀ ਚਾਹਾਂਗੇ ਜਿਹੜੀ ਫੀਡ ਹੈਗੀ ਹੈ ਬਾਈਪਰੋ। ਇਸ ਫੀਡ ਦੇ ਵਿੱਚ ਫਿਫਥ ਜਨਰੇਸ਼ਨ ਬਾਈਪਾਸ ਪ੍ਰੋਟੀਨਸ ਨੇ। ਸੋ ਜਿਹੜੇ ਵੀ ਕਿਸੇ ਪਸ਼ੂ ਨੂੰ ਜਦੋਂ ਡਰਾਈ ਮੈਟਰ ਘਟ ਜਾਂਦਾ ਆ, ਉਦੋਂ ਇਹ ਇੰਨਾ ਕੁ ਇਹਦਾ ਜ਼ਬਰਦਸਤ ਰਿਜ਼ਲਟ ਹੈ ਕਿ ਬੰਦੇ ਮਤਲਬ ਬਹੁਤ ਖੁਸ਼ ਹੁੰਦੇ ਹਨ ਪਾ ਕੇ। ਔਰ ਇੱਕ ਮੱਝਾਂ ਦੇ ਲਈ ਸਪੈਸ਼ਲ ਫੀਡ ਇਹਦੀ ਗੱਲ ਕਰਦੇ ਹਾਂ, ਮਿਲਕ ਮੋਰ। ਇਸ ਦੇ ਵਿੱਚ ਬਾਈਪਾਸ ਫੈਟ ਜੋ ਫਿਫਥ ਜਨਰੇਸ਼ਨ ਦੀ ਹੈ। ਫਿਫਥ ਜਨਰੇਸ਼ਨ ਦਾ ਮਤਲਬ ਕਿ ਸੁਪੀਰੀਅਰ ਸੁਪੀਰੀਅਰ ਕੁਆਲਿਟੀ ਦੇ ਆਉਂਦੇ ਆ। ਜਿਸ ਤਰ੍ਹਾਂ ਆਪਾਂ ਗੱਲ ਕਰ ਲਈ ਦੇਸੀ ਭਾਸ਼ਾ ਦੇ ਵਿੱਚ ਜੇ ਆਪਾਂ ਗੱਲ ਕਰਦੇ ਹਾਂ, 2G sim ਆਇਆ, 3G ਆਇਆ, 4G ਆਇਆ, ਉਹ ਐਡਵਾਂਸ ਮਤਲਬ ਉਹਦੀ ਟੈਕਨੋਲੋਜੀ ਹੈ ਜਿਹੜੀ ਇਹ ਫਿਫਥ ਜਨਰੇਸ਼ਨ ਦੀ ਬਾਈਪਾਸ ਫੈਟ ਹੈ। ਔਰ ਜੇ ਗੱਲ ਕਰੀਏ ਕਿ ਅਦਰ ਫੀਡ ਆਪਣੇ ਇੰਡੀਆ ਦੇ ਵਿੱਚ ਜਿਹੜੇ ਹਿਸਾਬ ਨਾਲ ਤੁਹਾਨੂੰ ਪਤਾ ਸਿਰਫ ਤਿੰਨ ਕੈਟਲ ਫੀਡਸ ਜਿਹੜੀਆਂ ਯੂਜ਼ ਕਰਦੀਆਂ ਨੇ। ਤੇ ਐਂਡ ਇਸ ਤੋਂ ਅੱਗੇ ਮਤਲਬ ਕਿ ਜੇ ਕਿਸੇ ਵੀ ਵੀਰ ਨੂੰ ਇਸ ਦੀਵਾਲੀ ਦੇ ਮੌਕੇ ਤੇ ਅਸੀਂ ਹੋਰ ਸਪੈਸ਼ਲ ਛੂਟ ਦੇ ਰਹੇ ਹਾਂ ਕਿ ਹਰੇਕ ਪੰਜ ਬੈਗ ਦੇ ਨਾਲ ਸਾਡੇ ਸਪਲੀਮੈਂਟਸ ਕੁਛ ਫ੍ਰੀ ਪ੍ਰੋਵਾਈਡ ਕਰਾਉਂਦੇ ਹਾਂ। ਸਾਡੇ ਨਾਲ ਜੁੜੋ ਅਤੇ ਵੱਧ ਤੋਂ ਵੱਧ ਲਾਭ ਉਠਾਓ। ਦੀਵਾਲੀ ਦੇ ਮੌਕੇ ਤੇ ਪੰਜ ਬੈਗ ਗੋਦਰੇਜ ਦੇ ਖਰੀਦੋ ਤੇ ਇੱਕ ਮੂ ਮੈਜਿਕ ਸਪਲੀਮੈਂਟ ਫ੍ਰੀ ਲਓ। ਤੇ ਤੁਹਾਨੂੰ ਦੱਸ ਦਈਏ ਕਿ ਸਾਡੀ ਜਿਹੜੀ ਹੈੱਡ ਬ੍ਰਾਂਚ ਹੈ, ਉਹ ਭਾਦਸੋਂ ਸ਼ਹਿਰ ਦੇ ਵਿੱਚ ਹੈ, ਪਟਿਆਲਾ ਰੋਡ ਤੇ ਬਾਬਾ ਪੀਰ ਦੇ ਬਿਲਕੁਲ ਸਾਹਮਣੇ। ਤੇ ਸਾਡੀਆਂ ਦੋ, ਤਿੰਨ, ਚਾਰ ਬ੍ਰਾਂਚਾਂ ਜਿਹੜੀਆਂ ਹੋਰ ਵੀ ਨੇ ਕਿ ਜਿੱਦਾਂ ਕਿ ਚਹਿਲ ਹੋ ਗਈ, ਸਹੌਲੇ ਹੋਈ, ਕਕਰਾਲਾ ਹੋ ਗਿਆ। ਤੇ ਅਸੀਂ ਪਟਿਆਲਾ ਤੇ ਅਮਲੋਹ ਨਵਾਂ ਸ਼ੁਰੂ ਕਰਨ ਜਾ ਰਹੇ ਹਾਂ। ਉੱਥੋਂ ਵੀ ਸੇਮ ਸਹੂਲਤਾਂ, ਸੇਮ ਰੇਟ ਦੀ ਜਿਹੜੀ ਇਹ ਤੁਸੀਂ ਖਲ ਤੇ ਫੀਡ ਉੱਥੋਂ ਲੈ ਸਕਦੇ ਹੋ।
ਤੇ ਲਾਸਟ 'ਤੇ ਤੁਹਾਨੂੰ ਦੱਸ ਰਹੀ ਹੈ ਕਿ ਮੇਰੇ ਨਾਲ ਕੰਟੈਕਟ ਕਰਨ ਦੇ ਲਈ ਮੇਰਾ ਕੰਟੈਕਟ ਨੰਬਰ ਨੋਟ ਕਰ ਲਿਆ ਜਾਵੇ, 8968800516। ਦੁਬਾਰਾ ਦੱਸ ਰਿਹਾ, 9168800516। ਧੰਨਵਾਦ।